ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਇੱਥੇ ਆਪਾਂ ਜੀ ਮੱਝਾਂ ਲਈ ਸਮਾਨ ਪੀਸਣ ਲੱਗ ਰਿਹਾ, ਜਿਹੜਾ ਆਪਾਂ ਪਹਿਲਾਂ ਵੀ ਪਾਇਆ ਸੀਗਾ। ਤੇ ਦੋ ਮੱਝਾਂ ਦਾ ਸਮਾਨ ਹੈ ਜੀ ਇਹ। ਦੋ ਕਿਲੋ ਤਾਂ ਹੈਗੀ ਮਿਸਰੀ, ਦੋ ਕਿਲੋ ਹੈਗਾ ਤਾਰਾ ਮੀਰਾ, ਤੇ ਕਿਲੋ ਹੈ ਚਿੱਟਾ ਜੀਰਾ, ਤੇ ਕਿਲੋ ਹੀ ਹੈ ਸੌਂਫ, ਤੇ ਦੋ ਕਿਲੋ ਹੈ ਮੇਥੀ ਦਾਣਾ। ਇਹ ਦੋ ਮੱਝਾਂ ਦਾ ਸਮਾਨ ਹੈ। ਇੱਕ ਮੱਝ ਦਾ ਸਮਾਨ ਤੁਸੀਂ ਕਿਲੋ ਮਿਸਰੀ, ਕਿਲੋ ਇਹ ਅੱਧੀ ਕਿਲੋ ਚਿੱਟਾ ਜੀਰਾ, ਅੱਧੀ ਕਿਲੋ ਸੌਂਫ ਤੇ ਕਿਲੋ ਮੇਥੀ ਦਾਣਾ ਤੁਸੀਂ ਪਾ ਸਕਦੇ ਹੋਗੇ। ਇਹ ਆਪਾਂ ਆਪਣੇ ਦੋ ਮੱਝਾਂ ਨੂੰ ਪਾਵਾਂਗੇ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਅਸੀਂ ਪਾਇਆ ਸੀ, ਸਾਡੀ ਮੱਝ ਨੇ ਦੁੱਧ ਨਹੀਂ ਵਧੀ। ਇਹ ਤਾਂ ਕੁਝ ਕਹਿ ਨਹੀਂ ਸਕਦੇ, ਦੇਖੋ ਜੀ ਕਿਸੇ ਪਸ਼ੂ ਦਾ ਕੋਈ ਫਰਕ ਹੁੰਦਾ ਹੋਣਾ, ਪਰ ਅਸੀਂ ਤਾਂ ਹੁਣ ਤੋਕੜ ਮੱਝ ਹੈ ਸਾਡੀ, ਦੁੱਧ ਨੇਪ ਮਾਰ ਕੇ ਫਿਰ ਉਹਨੂੰ ਪਾਵਾਂਗੇ। ਇਹ ਦੋਨਾਂ ਦਾ ਇਕੱਠੇ ਪੀਸ ਕੇ ਪਾ ਲਾਂਗੇ, ਦੋਨੇ ਮਾਮਾ ਧੀ ਨੂੰ ਇੱਕ ਕੌਲੀ ਪਾ ਲਾਂਗੇ। ਤੇ ਇੱਕ ਲੀਟਰ ਇੱਕ ਟਾਈਮ ਦਾ ਦੁੱਧ ਸਾਡੀ ਝੋਟੀ ਪਹਿਲਾਂ ਵੀ ਵੱਧ ਗਈ ਸੀ ਪਿਛਲੇ ਵਾਰ ਨਾਲ, ਤੋਕੜ ਸੀ ਉਦੋਂ ਵੀ ਉਹ, ਇਸ ਵਾਰ ਵੀ ਉਹ ਤੋਕੜ ਹੈ। ਤੇ ਲੀਟਰ ਹੁਣ ਵੀ ਉਮੀਦ ਹੈ ਵੀ ਲੀਟਰ ਦੋ ਲੀਟਰ ਦੁੱਧ, ਦੋ ਨਹੀਂ ਤਾਂ ਡੇਢ ਤਾਂ ਉਹ ਵਧੂ ਵਧੂਗੀ ਇਹ ਪਾਏ ਤੋਂ। ਤੇ ਬਾਕੀ ਜੇ ਪਸ਼ੂਆਂ ਦਾ ਆਪਦਾ ਹਿਸਾਬ ਹੁੰਦਾ, ਕੋਈ ਪਸ਼ੂ ਨਹੀਂ ਕੁਛ ਹੀ ਪਾਈ ਜਾਓ ਫਿਰ ਵੀ ਨਹੀਂ ਵੱਧਦਾ। ਕੋਈ ਪਸ਼ੂ ਹੁੰਦਾ ਇੱਕ ਟਾਈਮ ਅੱਧੀ ਕਿਲੋ ਲੇਟੀ ਵੱਧ ਪਾ ਦੋ ਤਾਂ ਨਾਲ ਦੀ ਨਾਲ ਸਵੇਰ ਨੂੰ ਅੱਧੀ ਕਿਲੋ ਦੁੱਧ ਵੱਧ ਦੇ ਦਿੰਦਾ, ਐਸਾ ਪਸ਼ੂ ਹੁੰਦਾ। ਬੱਕਰੀ ਵਰਗਾ ਕੋਈ ਕੋਈ ਮੋਟੇ ਚਮੜੇ ਦਾ ਹੁੰਦਾ ਜਿਹਨੂੰ ਕਿੰਨਾ ਕੁਛ ਹੀ ਪਾਈ ਜਾਓ ਉਹ ਦੁੱਧ ਜਮੀ ਨਹੀਂ ਵੱਧਦਾ। ਸਾਡੇ ਨਾਲ ਵੀ ਬਹੁਤ ਵਾਰੀ ਐਂ ਬਣੀ ਹੈ। ਕੋਈ ਪਸ਼ੂ ਤਾਂ ਸਾਡੇ ਐਸੀ ਹੈ, ਹੁਣ ਜਿਹੜੀ ਉਹ ਆਪਣੀ ਮੈਂਸ ਕੱਟੀ ਭੁੱਲੀ ਆ ਉਹ ਐਸੀ ਹੈ, ਉਹਨੂੰ ਜੇ ਆਪਾਂ ਕਿਲੋ ਦਾਣਾ ਦਵਾਣਾ ਵੱਧ ਪਾਤਾ ਤਾਂ ਅਗਲੇ ਦਿਨ ਉਹਨੇ ਅੱਧੀ ਕਿਲੋ ਦੁੱਧ ਵੱਧ ਦੇ ਦੇਣਾ, ਤੇ ਜੇ ਉਹਨੂੰ ਘੱਟ ਪਾਇਆ ਤਾਂ ਉਹ ਘੱਟ ਜੂਗੀ, ਐਸੀ ਹੈ। ਕੋਈ ਪਸ਼ੂ ਹੁੰਦਾ, ਇੱਕ ਪਹਿਲਾਂ ਸਾਡੇ ਮਸੀਂ ਮਸਾਂ ਕੱਢੀ ਸੀ ਉਹ ਮੱਝ, ਦੇਖਣ ਨੂੰ ਤਾਂ ਸੀ ਉਹ ਝੋਟੇ ਵਰਗੀ, ਐਡੇ ਤਕੜੇ ਸਰੀਰ ਦੀ, ਮੋਟੇ ਪਿੰਡੇ ਦੀ ਸੀ। ਉਹਨੂੰ ਇੰਨਾ ਕੁਛ ਪਾਉਂਦੇ ਸੀ ਅਸੀਂ, ਦੁੱਧ ਉਹਦਾ ਪੰਜ ਛੇ ਲੀਟਰ ਹੁੰਦਾ ਸੱਜਰ ਸੂਈ ਥੱਲੇ ਵੀ। ਤੇ ਉਹ ਅਸੀਂ ਪੈਂਹਠ ਹਜ਼ਾਰ ਦੀ ਵੇਚੀ ਸੀ। ਦੇਖਣ ਨੂੰ ਦੇਖਣ ਨੂੰ ਸੀ ਲੱਖ ਡੇਢ ਲੱਖ ਦੀ ਮੈਂਸ ਹੈ ਉਹ, ਉਹ ਜਮੀ ਨਹੀਂ ਦੁੱਧ ਵੱਧਦੀ ਸੀ, ਪਤਾ ਨਹੀਂ ਉਹਨੂੰ ਕੀ ਸੀਗਾ। ਚਲੋ ਜੀ ਆਪਾਂ ਪਹਿਲਾਂ ਮਿਸਰੀ ਕੁੱਟ ਲੈਂਦੇ ਹਾਂ, ਕਿਉਂਕਿ ਇਹ ਇਹ ਡਲੇ ਵਾਲੀ ਮਿਸਰੀ ਹੈਗੀ। ਇਹਨੂੰ ਕੁੱਟ ਕੇ ਪਹਿਲਾਂ ਬਰੀਕ ਕਰ ਲਈਏ, ਫਿਰ ਆਪਾਂ ਮਿਕਸੀ ਸਾਰਾ ਕੁਝ ਪੀਸਾਂਗੇ। ਮਿਸਰੀ ਆਪਾਂ ਕੁੱਟ ਲਈਏ ਜੀ, ਇਹਨੂੰ ਐ ਬਰੀਕ ਕਰ ਲਈ, ਕਿਉਂਕਿ ਮਿਕਸੀ 'ਚ ਐ ਲੋਟ ਨਹੀਂ ਆਉਂਦੀ ਸੀ ਕੁੱਟੇ ਬਿਨਾਂ। ਜ਼ਿਆਦਾ ਤਾਂ ਨਹੀਂ ਪੈ ਗਈ। ਇਹਨੂੰ ਆਪਾਂ ਗੱਟੇ 'ਚ ਪਾ ਕੇ ਕੁੱਟ ਲਿਆ। ਦੋ ਸਕਿੰਟਾਂ 'ਚ ਹੀ ਪਿਸ ਗਈ ਜੇ ਕੁੱਟੀ ਹੋਈ ਸੀਗੀ। ਜੇ ਸਾਬਤੀ ਹੁੰਦੀ ਫਿਰ ਕਿੰਨਾ ਜ਼ੋਰ ਲੱਗਦਾ ਇਹਦਾ ਮਿਕਸੀ ਦਾ ਵੀ, ਵੱਡੇ ਡਲੇ ਤਾਂ। ਚਲੋ ਜੀ ਆਪਾਂ ਸਾਰਾ ਸਮਾਨ ਪੀਸ ਲਈਏ, ਫਿਰ ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਬਣ ਗਿਆ ਇਹ ਪਿਸ ਕੇ। ਫਿਰ ਆਪਾਂ ਦੋ ਮੱਝਾਂ ਨੂੰ ਕੌਲੀ ਰੱਖ ਲਾਂਗੇ, ਵਿੱਚ ਇੱਕ ਇੱਕ ਕੌਲੀ ਦੋਨਾਂ ਮੱਝਾਂ ਨੂੰ ਪਾ ਦਿਆ ਕਰਾਂਗੇ।
ਸ਼ਾਮ ਦਾ ਟਾਈਮ ਹੈ ਜੀ, ਇੱਥੇ ਆਪਾਂ ਕੱਢ ਰਹੇ ਹਾਂਗੇ ਧਾਰਾਂ। ਨੀਰਾ ਚਾਰਾ ਆਪਾਂ ਪਾਤਾ ਮੱਝਾਂ ਨੂੰ ਤੇ ਆਪਾਂ ਹੁਣ ਧਾਰਾਂ ਕੱਢ ਲਈਏ ਜੀ, ਕਿਉਂਕਿ ਹੁਣ ਟਾਈਮ ਨਾਲ ਹੀ ਧਾਰਾਂ ਕੱਢ ਲੈਣਾ, ਕਿਉਂਕਿ ਦੁੱਧ ਆਪਣਾ ਜਾਖਲ ਜਾਂਦਾ ਜੀ, ਫੈਂਟ ਵਧੀਆ ਆਉਂਦੀ ਹੈਗੀ। ਕਈ ਕਮੈਂਟ ਆਏ ਸੀ ਫੈਂਟ ਵਧੀਆ ਆਉਂਦੀ ਹੈ। ਹਾਂਜੀ, ਫੈਂਟ ਵਧੀਆ ਆਉਂਦੀ ਹੈ ਤੇ ਪੈਂਹਠ ਰੁਪਏ ਲੀਟਰ ਦੁੱਧ ਆਪਣਾ ਲੱਗ ਜਾਂਦਾ ਜੀ। ਤੇ ਅੱਗੇ ਹੋਰ ਫੈਂਟ ਵਧੀ ਤਾਂ ਹੋਰ ਵੀ ਵੱਧ ਜੂਗਾ। ਤੇ ਹੁਣ ਵਧੀਆ ਲੱਗਣ ਲੱਗ ਗਿਆ, ਚੱਲ ਪੰਜਾਹ ਪਚਵੰਜਾ ਨਾਲੋਂ ਤਾਂ ਠੀਕ ਹੈ, ਲੀਟਰ ਮਗਰ ਦਸ ਪੰਦਰਾਂ ਰੁਪਏ ਵੱਧ ਗਏ। ਤੇ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਪਹਿਲਾਂ ਕੱਢ ਦਿੰਦੇ, ਉਹਦੇ ਕਰਕੇ ਫੈਂਟ ਦਾ ਫਰਕ ਪੈ ਗਿਆ ਤੇ ਕੁਛ ਫੀਡ ਕਰਕੇ ਵੀ ਪੈ ਗਿਆ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਨਾ ਫਰਸ਼ ਬਦਲਾ ਲਓ, ਫਰਸ਼ ਕਰਕੇ ਚਿਚੜੀਆਂ ਹੋ ਸਕਦੀਆਂ ਨੇ। ਹੋ ਸਕਦੇ ਨੇ ਫਰਸ਼ ਕਰਕੇ ਵੀ, ਉਹ ਵੀ ਦਸ ਸਾਲ ਹੋ ਗਏ ਸੀ ਫਰਸ਼ ਲੱਗੀ ਨੂੰ। ਤੇ ਆਪਾਂ ਉਹ ਵੀ ਫਰਸ਼ ਬਦਲਾਉਣੀ ਹੈ ਜੀ, ਪਾਣੀ ਖੜਨ ਲੱਗ ਗਿਆ, ਟੋਏ ਪੈ ਗਏ ਥਾਂ ਥਾਂ ਇਹਦੇ। ਅਸੀਂ ਬਹੁਤ ਔਖੇ ਹੁੰਦੇ ਹਾਂ ਮੈਸਾਂ ਨਮਾਉਣ, ਇੰਨਾ ਪਾਣੀ ਸਾਨੂੰ ਕੱਢਣਾ ਪੈਂਦਾ। ਤੇ ਇੱਕ ਹੋਰ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਸੋਇਆਬੀਨ ਦੀ ਖਲ ਪਾਇਆ ਕਰੋ। ਸੋਇਆਬੀਨ ਦੀ ਖਲ ਅੱਗੇ ਤਾਂ ਅਸੀਂ ਜੀ ਕਦੇ ਪਾਈ ਨਹੀਂ ਗੀ, ਤੇ ਹੁਣ ਦੇਖ ਲਾਂਗੇ ਜੀ ਪਾ ਕੇ ਉਹ ਵੀ। ਤੇ ਅਸੀਂ ਨਾ ਕਾਰਗਿਲ ਦੀ ਫੀਡ ਲਿਆਉਣ ਦੀ ਸਲਾਹ ਕਰਦੇ ਸੀ ਵੀ ਉਹ ਪਾ ਕੇ ਦੇਖੀਏ ਆਪਾਂ ਇਹਨਾਂ ਨੂੰ, ਕੀ ਹੈ ਵੀ ਦੁੱਧ ਵੱਧ ਜਾਣਾ, ਜਿਹੜੀ ਸੱਜਰ ਸੂਈ ਝੋਟੀ ਉਹਦਾ ਦੁੱਧ ਵੱਧ ਹੀ ਜਾਊਗੀ। ਤੇ ਤੋਕੜਾਂ ਨੂੰ ਤਾਂ ਜੀ ਹੁਣ ਕੀ ਕਹਿਣਾ, ਸੇਰ ਪਾਈਏ ਵੱਧ ਜਾਣ ਕੋਈ। ਤੇ ਇੱਕ ਹੋਰ ਕਮੈਂਟ ਆਇਆ ਸੀ, ਕਹਿੰਦੇ ਅਸੀਂ ਸੁੱਖਾ ਬੰਨਿਆ ਸੀ ਨਾ ਜੀ ਕਟਰੂਆਂ ਦੇ, ਕਹਿੰਦੇ ਭੰਗ ਤਾਂ ਨਹੀਂ ਹੈਗੀ। ਨਹੀਂ ਜੀ, ਇਹ ਭੰਗ ਨਹੀਂ ਹੈਗੀ, ਇਹ ਸੁੱਖ ਹੈਗਾ। ਸੁੱਖੇ ਦੇ ਬੂਟੇ ਹੋ ਜਾਂਦੇ ਨੇ ਜੀ, ਉੱਥੇ ਆਪਣੇ ਬਾਹਰ ਸੜਕਾਂ ਤੇ ਵੀ ਹੁੰਦੇ ਨੇ, ਉਹ ਆਪਾਂ ਉਹਦੇ ਪੱਤੇ ਬੰਨ੍ਹਤੇ ਸੀਗੇ। ਤੇ ਇੱਕ ਕਹਿੰਦੇ ਸੀ ਤੁਸੀਂ, ਕਹਿੰਦੇ ਇੱਕ ਲੀਟਰ ਦੁੱਧ ਪਹਿਲਾਂ ਮੱਝਾਂ ਦਾ ਕੱਢ ਦਿਆ ਕਰੋ। ਵੀਰੇ, ਇੱਕ ਲੀਟਰ ਦੁੱਧ ਕਿਵੇਂ ਕੱਢੀਏ? ਮੱਝਾਂ ਥੱਲੇ ਦੁੱਧ ਹੀ ਸਾਰਾ ਤਿੰਨ ਤਿੰਨ ਲੀਟਰ ਹੈਗਾ, ਕਿ ਉਹ ਤੋਕੜਾਂ ਹੋ ਰਹੀਆਂ ਨੇਗੀਆਂ। ਕੁਛ ਜਿਹੜੀ ਸੱਜਰ ਸੂਈ ਆਪਾਂ ਉਹਦੀ ਕੱਟੀ ਨੂੰ ਛੱਡ ਦਿੰਦੇ ਹਾਂ ਵੱਧ, ਤੇ ਉਹਦੇ ਕਰਕੇ ਫਿਰ ਕੱਟੀ ਵੀ ਪਾਲਣੀ ਹੈਗੀ, ਫਿਰ ਲੀਟਰ ਦੁੱਧ ਨਹੀਂ ਆਪਾਂ ਜੀ ਪਾਈਆ ਪਾਈਆ ਤੋਂ ਉੱਪਰ ਹੀ ਦੁੱਧ ਕੱਢ ਦਿੰਦੇ, ਕਿੱਲੋ ਦੁੱਧ ਕੱਢ ਦਿੰਦੇ ਤਿੰਨਾਂ ਥੱਲੋਂ ਪਹਿਲਾਂ ਥੱਲੋਂ, ਤੇ ਬਾਕੀ ਆਪਾਂ ਚੋ ਲੈਂਦੇ ਹਾਂ ਜੀ। ਫਿਰ ਦੁੱਧ ਜੇ ਜ਼ਿਆਦਾ ਹੋਵੇ, ਪੰਜ ਛੇ ਲੀਟਰ ਹੋਵੇ ਇੱਕ ਟਾਈਮ ਦਾ, ਫਿਰ ਤਾਂ ਆਪਾਂ ਮੂਹਰੋਂ ਇੱਕ ਲੀਟਰ ਦੁੱਧ ਕੱਢ ਦਈਏ। ਫਿਰ ਜੀ ਉਹ ਮੱਝ ਲੇਟ ਮਿਲਦੀ ਹੈ, ਫਿਰ ਉਹਦਾ ਦੁੱਧ ਵੀ ਨਹੀਂ ਪੈਂਦਾ, ਫਿਰ ਇੰਨਾ ਘਰੇ ਰੱਖ ਕੇ ਵੀ ਕੀ ਕਰੀਏ ਦੁੱਧ ਦਾ, ਉਹਨੇ ਤਾਂ ਆਪਦਾ ਸਾਢੇ ਛੇ ਪੌਣੇ ਸੱਤ ਹੀ ਮਿਲਣਾ ਹੈਗਾ। ਤੇ ਇੱਧਰ ਕੱਟੀ ਸਾਡੀ ਇੱਥੇ ਦਾ ਕਿੱਲਾ ਕੱਢ ਰੱਖਿਆ ਵਿਚਾਰੀ, ਇੱਥੇ ਹੀ ਖੜੀ ਰਹਿੰਦੀ ਹੈ। ਇੰਨਾ ਸਾਡਾ ਸਮਾਨ ਖਿਲਰਿਆ ਪਿਆ, ਕੀ ਕਰੀਏ ਜੀ। ਹਜੇ ਫੀਡ ਪਾਉਣੀ ਹੈਗੀ ਢੋਲਾਂ 'ਚ, ਉਹ ਵੀ ਸਾਡੀ ਐਂ ਪਈ ਹੈ, ਕੁਛ ਨਹੀਂ ਬਣਦਾ। ਆਹ ਦੇਖੋ ਜੀ ਸਾਡਾ ਜ਼ੂਵੀ, ਪਿੰਜਰੇ 'ਚ ਪਾ ਦਿੰਦੇ ਆਪਾਂ ਇਹਨੂੰ ਦਿਨ 'ਚ, ਵੀ ਇਹਦੇ ਹੱਡ ਪੈਰ ਜੇ ਖੁੱਲ ਜਾਣਗੇ, ਸਾਰਾ ਦਿਨ ਬੰਨਿਆ ਰਹਿੰਦਾ ਹੈਗਾ। ਰਾਤ ਨੂੰ ਆਪਾਂ ਇਹਨੂੰ ਗੇਟ ਅੱਗੇ ਛੱਡਦੇ ਹਾਂ। ਇਹ ਬੈਠਾ ਪਿੰਜਰੇ 'ਚ। ਟਾਈਮ ਤਾਂ ਜੀ ਕੀ ਕਰੀਏ ਲੱਗਦਾ ਹੀ ਨਹੀਂਗਾ ਕੋਈ ਕੰਮ ਦਾ। ਉੱਧਰੋਂ ਮਸ਼ੀਨ ਦਾ ਕੰਮ, ਉੱਧਰੋਂ ਪਸ਼ੂਆਂ ਦਾ ਕੰਮ, ਉੱਧਰੋਂ ਕੰਪੈਨ ਖੁੱਲ ਰਹੀ ਹੈ, ਉੱਥੇ ਕੈ ਬੰਦਿਆਂ ਦੀ ਰੋਟੀ ਪੱਕਦੀ ਦਸ ਦਿਨ ਹੋ ਗਏ, ਉੱਧਰੋਂ ਜੀਰੀ ਵੱਢਣ ਲੱਗ ਰਹੇ ਨੇ, ਉੱਧਰੋਂ ਸਰਪੇ ਬਣਨ ਲੱਗ ਰਹੀ ਹੈ। ਬਹੁਤ ਜ਼ਿਆਦਾ ਕੰਮ ਖਿੰਡੇ ਪਏ ਨੇ ਜੀ, ਹੁਣ ਤਾਂ ਸੁਰਤ ਹੀ ਨਹੀਂ ਲੈਣੀ ਮਿਲਦੀ।
ਤੇ ਰੋਜ਼ ਦੀ ਦਸ ਬਾਰਾਂ ਜਣਿਆਂ ਦੀ ਰੋਟੀ ਬਣਦੀ ਹੈ ਦੁਪਹਿਰ ਨੂੰ, ਸਵੇਰੇ ਵੀ ਜੇ ਕਿਸੇ ਨੇ ਖਾਣੀ ਹੁੰਦੀ ਹੈ, ਦੁਪਹਿਰ ਨੂੰ ਤਾਂ ਬਣਨੀ ਬਣਨੀ। ਦੋ ਘੰਟੇ ਲੱਗ ਜਾਂਦੇ ਚਟਨੀਆਂ ਕੁੱਟ, ਕਦੇ ਕਾਸੇ ਨਾਲ ਕਦੇ ਕਾਸੇ ਨਾਲ। ਤੁਹਾਨੂੰ ਪਤਾ ਹੀ ਹੈ ਜੀ ਕੰਮਾਂ ਦਾ ਤਾਂ, ਜਦੋਂ ਘਰੇ ਇੰਨੀ ਮਸ਼ੀਨਰੀ ਹੋਵੇ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ। ਤੇ ਇੱਥੇ ਆਪਾਂ ਨੀਰਾ ਇਹਨਾਂ ਨੂੰ ਹੋਰ ਪਾਤਾ ਜੀ, ਫਿਰ ਰੱਜ ਲੂਗੀ, ਰੱਜ ਕੇ ਮਿਲ ਪੂਗੀ। ਤੇ ਜਿਹੜੇ ਵੀ ਕਮੈਂਟ ਕਰਦੇ ਨੇ ਮੇਰੇ ਵੀਰ ਭੈਣ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਐਂ ਕਮੈਂਟ ਕਰਦੇ ਰਿਹਾ ਕਰੋ, ਸਾਨੂੰ ਦੱਸਦੇ ਰਿਹਾ ਕਰੋ ਕੁਛ ਨਾ ਕੁਛ, ਸਾਨੂੰ ਵੀ ਸਿੱਖਣ ਨੂੰ ਮਿਲਦਾ ਜੀ। ਤੇ ਆਪਾਂ ਹੁਣ ਇੱਥੇ ਤੂੜੀ ਆਪਾਂ ਸਵੇਰੇ ਹੀ ਪਾਤੀ ਸੀ, ਕੁਛ ਤਾਂ ਕੁਛ ਘੱਟ ਲੱਗੀ ਜੀ, ਕਿਉਂਕਿ ਹਰਾ ਚਾਰਾ ਆਇਆ ਨਹੀਂ, ਪਾਣੀ ਲਾ ਰੱਖਿਆ ਚਰੀ ਨੂੰ, ਇਸ ਕਰਕੇ ਹੁਣ ਦੋ ਟੋਕਰੇ ਹੋਰ ਪਾ ਲਏ ਜੀ। ਹੁਣ ਆਪਾਂ ਸੰਨੀ ਕਰਾਂਗੇ ਤੇ ਫਿਰ ਸਵੇਰੇ, ਹੁਣ ਦੁਪਹਿਰੇ ਵੀ ਇਹਨਾਂ ਨੂੰ ਕੱਲੀ ਸੰਨੀ ਓ ਪਾਈ ਹੈਗੀ, ਫਿਰ ਐਂ ਹੋ ਗਿਆ ਵੀ ਸਵੇਰੇ ਕਿਤੇ ਘੱਟ ਨਾ ਰਹਿ ਜੇ ਸੰਨੀ, ਇਸ ਕਰਕੇ ਆਪਾਂ ਦੋ ਟੋਕਰੇ ਹੋਰ ਪਾ ਲਏ, ਸੰਨੀ ਛਿੜਕ ਦਿੰਦੇ ਹਾਂ ਇਹਨਾਂ ਨੂੰ। ਤੇ ਇੱਕ ਕਮੈਂਟ ਆਇਆ ਸੀ ਜੀ, ਕਹਿੰਦੇ ਐਲ ਡੀ ਐਮ ਦਵਾਈ ਪਿਲਾ ਦਿਓ। ਅਸੀਂ ਬਹੁਤ ਘੱਟੋ ਘੱਟ ਸਾਨੂੰ ਦਸ ਦਿਨ ਹੋ ਗਏ ਸੋਚਦਿਆਂ ਨੂੰ ਵੀ ਜਦੋਂ ਕੋਈ ਜਾਂਦਾ ਮੰਡੀ ਉਦੋਂ ਸਾਨੂੰ ਯਾਦ ਰਹਿੰਦੀ, ਸਵੇਰੇ ਸ਼ਾਮ ਨਾਲ ਦੁੱਧ ਲੈ ਕੇ ਜਾਂਦੇ ਨੇ, ਫਿਰ ਸਾਨੂੰ ਉਦੋਂ ਦਿਮਾਗ 'ਚ ਹੀ ਨਹੀਂ ਆਉਂਦੀ ਗੱਲ। ਉਹ ਕਹਿਣਗੇ ਫਟਾਫਟ ਧਾਰਾਂ ਕੱਢ ਲਓ, ਛੇਤੀ ਦੁੱਧ ਪਾ ਕੇ ਆਉਣਾ ਹੈਗਾ। ਤੇ ਸਵੇਰੇ ਤਾਂ ਇਹ ਦੁਕਾਨਾਂ ਖੁੱਲ੍ਹਣ ਤੋਂ ਪਹਿਲਾਂ ਹੀ ਮੁੜੇ ਆਉਂਦੇ ਨੇਗੇ, ਤੇ ਸ਼ਾਮ ਨੂੰ ਸਾਨੂੰ ਦਿਮਾਗ ਹੀ ਨਹੀਂ ਰਹਿੰਦਾ, ਰੋਜ਼ ਮੱਥ ਲੈਂਦੇ ਅਸੀਂ ਵੀ ਦਵਾਈ ਪਾ ਕੇ ਦੇਖੀ ਆਪਾਂ, ਤੇ ਅਸੀਂ ਜ਼ਰੂਰ ਪਾਵਾਂਗੇ ਜੇ ਦਵਾਈ ਤਾਂ ਲਿਆ ਕੇ। ਇੱਧਰ ਸਾਡੀ ਖੁਰਲੀ 'ਚ ਇੰਨਾ ਸਮਾਨ ਪਿਆ ਜੀ, ਕੀ ਕਰੀਏ, ਸਮਾਨ ਮਸ਼ੀਨਰੀ ਹੈ ਘਰੇ, ਫਿਰ ਲੋਹਾ ਕਿੱਥੇ ਧਰੀਏ ਇੰਨਾ, ਕੋਈ ਨਾ ਕੋਈ ਚੀਜ਼ਾਂ ਪਈਆਂ ਰਹਿੰਦੀਆਂ ਨੇਗੀਆਂ। ਇਸ ਕਰਕੇ ਇੱਧਰ ਫਾਲਤੂ ਸੀ ਖੁਰਲੀ, ਆਪਾਂ ਕੋਈ ਡੰਗਰ ਇੱਧਰ ਬੰਨ੍ਹਦੇ ਨਹੀਂ ਸੀ ਉਦੋਂ, ਅਸੀਂ ਇੱਧਰ ਲਵਾਤਾ ਸਾਰਾ ਕੁਛ, ਐਂ ਖਿੰਡਿਆ ਪਿਆ ਸੀ ਨੀਚੇ। ਇਹ ਤਾਂ ਹਾਂ ਉਹ ਰਸੋਈ ਦੇ ਬਾਕਸ, ਆਪਣੀ ਰਸੋਈ ਖਰਾਬ ਹੋ ਗਈ ਸੀ ਜੀ, ਰਸੋਈ ਦੇ ਬਾਕਸ ਰੱਖਤੇ, ਨਾਲੇ ਉਹਦੇ ਵਿੱਚ ਸਮਾਨ ਰੱਖਤਾ ਏ। ਰਸੋਈ ਆਪਣੀ ਭਰੀ ਹੋਈ ਸੀ ਜੀ, ਲੱਖ ਸਵਾ ਲੱਖ ਲਾ ਕੇ ਆਪਾਂ ਰਸੋਈ ਭਰਾਈ ਸੀਗੀ, ਐਸੀ ਸਿਉਂਖ ਲੱਗੀ ਤੇ ਸਾਰੀ ਰਸੋਈ ਆਪਣੀ ਖਰਾਬ ਹੋ ਗਈ, ਫਿਰ ਪੱਟਤੀ ਸੀ ਜੀ ਰਸੋਈ ਆਪਾਂ ਸਾਰੀ। ਇਹਦੇ ਬਾਕਸ ਜਿਹੇ ਇੱਥੇ ਪਏ ਨੇ, ਇਹਨਾਂ 'ਚ ਆਪਾਂ ਸਮਾਨ ਰੱਖਤਾ। ਸੰਨੀ ਨਾਲ ਜਿਵੇਂ ਸਾ ਰੱਜ ਤਾਂ ਹੁੰਦਾ ਨਹੀਂ, ਕੀ ਕਰੀਏ ਹਰੇ ਚਾਰੇ ਬਿਨਾਂ। ਹਰੇ ਚਾਰੇ ਦੀ ਇਹਨਾਂ ਨੂੰ ਵੀ ਆਦਤ ਪੈ ਰਹੀ ਹੈ, ਸਾਨੂੰ ਵੀ ਪੈ ਰਹੀ, ਚਾਹੇ ਬੱਠਲ ਰਲ ਜੇ ਜੀ ਹਰੇ ਚਾਰੇ ਦਾ, ਪਰ ਇਹਨਾਂ ਵਿਚਾਰੇ ਨੂੰ ਹਰਾ ਚਾਰਾ ਹੋਵੇ, ਇਹ ਵੀ ਖੁਸ਼ ਹੋ ਕੇ ਦੀਰਾ ਖਾ ਲੈਂਦੇ ਨੇ ਤੇ ਆਪ ਦਾ ਕੰਮ ਵੀ ਸੌਖਾ ਹੋ ਜਾਂਦਾ, ਨਾਲੇ ਇਹ ਰੱਜ ਲੈਂਦੇ ਨੇ। ਸੰਨੀ ਨੂੰ ਵਗਾ ਵਗਾ ਕੇ ਮਾਰਦੀਆਂ ਨੇ, ਕਿੰਨੀ ਖਲ ਦਾਣਾ ਪਾਈ ਜਾ, ਫਿਰ ਵੀ ਇਹਨਾਂ ਨੂੰ ਹਰੇ ਬਿਨਾਂ ਸਬਰ ਨਹੀਂ ਆਉਂਦਾ। ਅਚਾਰ ਅਚੂਰ ਹੋਵੇ ਵਿੱਚ ਫਿਰ ਵੀ ਹੈ ਜੀ, ਫਿਰ ਵੀ ਡੰਗਰ ਖਾ ਲੈਂਦਾ ਹੈਗਾ। ਇਹ ਦੇਖਣ ਲੱਗ ਰਿਹਾ ਕੱਟੀ, ਇਹ ਹਜੇ ਨੀਰਾ ਸਮਾਰ ਕੇ ਖਾਣ ਨਹੀਂ ਲੱਗੀ, ਇਹਨੂੰ ਦੁੱਧ ਮਿਲਦਾ ਹਜੇ ਰੱਜਵਾਂ। ਹੁਣ ਇੱਕ ਮਹੀਨੇ ਦੀ ਹੋ ਗਈ, ਇਹਦਾ ਦੁੱਧ ਘਟਾਵਾਂਗੇ ਫੇਰ ਹੀ ਮਾੜਾ ਮੋਟਾ ਖਾਣ ਲੱਗੂ, ਹਰਾ ਚਾਰਾ ਚੱਕਣ ਲੱਗੂ। ਤੂੜੀ ਜਿਹੀ ਤਾਂ ਚੱਕਦੀ ਹੈ, ਮੂੰਹ ਜਿਹਾ ਮਾਰਦੀ ਹੈ ਖੁਰਲੀ 'ਚ, ਪਰ ਜ਼ਿਆਦਾ ਹਜੇ ਨਹੀਂ ਖਾਣ ਲੱਗੀ ਇਹ, ਲੇਟੀ ਲੁੱਟੀ ਹਜੇ ਖਾਂਦੀ ਨਹੀਂ ਗੀ।
ਇੱਧਰ ਜੀਰੀਆਂ ਹਰੀਆਂ ਖੜੀਆਂ ਨੇ, ਵਿੱਚ ਜੀਰੀਆਂ ਆ ਰਹੀਆਂ ਨੇ। ਇਧਰੋਂ ਕੱਖ ਜੇ ਵੱਡੇ ਸੀ, ਜੇ ਆਪਾਂ ਬੇਲ ਇੱਧਰੋਂ ਟਾਲਤੀ, ਕੱਦੂ ਤਾਂ ਕੋਈ ਨਹੀਂ ਲੱਗਦਾ ਜੇ ਤੇ ਹੁਣ ਸਬਜ਼ੀ ਬਿਨਾਂ ਵੀ ਔਖੇ ਹੋ ਰਹੇ ਆਂਗੇ। ਕੱਦੂ ਨਹੀਂ ਇੱਕ ਵੀ ਲੱਗਦਾ, ਨਾ ਖੇਤ ਚੋਂ ਆਵੇ ਨਾ ਇਹ ਬੱਲਾਂ ਤੇ ਲੱਗੇ, ਪਤਾ ਨਹੀਂ ਕੀ ਹੋ ਗਿਆ। ਤੇ ਇੱਧਰ ਆਪਣੇ ਹੋਣ ਲੱਗ ਰਹੀ ਜੀ ਦਵਾਈ। ਇੱਕ ਪਾਸੇ ਅੱਜ ਜੀਰੀ ਵੱਢ ਰਹੇ ਸੀ, ਇੱਕ ਪਾਸੇ ਦਵਾਈ ਹੋਈ ਜਾਂਦੀ ਹੈ। ਜੀਰੀਆਂ ਦਾ ਤਾਂ ਆਹੀ ਕੰਮ ਹੈ, ਵਿੱਚ ਹੀ ਪਾਣੀ ਲੱਗੀ ਜਾਂਦੇ ਨੇ, ਵਿੱਚ ਹੀ ਦਵਾਈਆਂ ਹੋਈ ਜਾਂਦੇ ਨੇ, ਵਿੱਚ ਹੀ ਵੱਢੀ ਜਾਂਦੇ ਰਹਿੰਦੇ ਆ। ਤੇ ਸ਼ਾਮ ਦੇ ਟਾਈਮ ਇੰਨਾ ਵਧੀਆ ਮੌਸਮ ਹੋ ਜਾਂਦਾ ਇੱਧਰ। ਸਵੇਰੇ ਸਾਨੂੰ ਚੜ੍ਹਦੀ ਧੁੱਪ ਆਉਂਦੀ ਸਾਡੇ ਘਰ ਕਣੀ ਜਮਾ, ਤੇ ਸ਼ਾਮ ਨੂੰ ਇੱਧਰ ਸੂਰਜ ਛਿਪਦਾ, ਇੱਧਰ ਧੁੱਪ ਹੁੰਦੀ ਹੈ ਡੰਗਰਾਂ ਕਣੀ। ਆ ਦੇਖੋ, ਆਪਾਂ ਸਾਰਾ ਸਮਾਨ ਇਹ ਪੀਸ ਲਿਆ। ਇਹਨੂੰ ਆਪਾਂ ਰਲਾ ਕੇ ਸਾਰੇ ਨੂੰ ਚੰਗੀ ਤਰ੍ਹਾਂ ਇਹਨੂੰ ਵੱਡੇ ਬੱਠਲ 'ਚ ਪਾਵਾਂਗੇ ਜੇ ਆਪਾਂ, ਐ ਚ ਰਲਣਾ ਨੀਗਾ। ਇਹਨੂੰ ਵੱਡੇ ਬੱਠਲ 'ਚ ਪਾ ਕੇ ਫਿਰ ਆਹ ਵਾਲੀ ਕੌਲੀ ਰੱਖਾਂਗੇ ਜੀ ਆਪਾਂ ਵਿੱਚ। ਇੱਕ ਮੱਝ ਨੂੰ ਇੱਕ ਕੌਲੀ ਐ ਭਰ ਕੇ ਇਹ ਆਪਾਂ ਪਾ ਦਿਆ ਕਰਾਂਗੇ ਲੇਟੀ 'ਚ। ਵਧੀਆ ਖਾ ਲੈਂਦੇ ਨੇ ਮੱਝਾਂ, ਕੋਈ ਨੱਕ ਨਹੀਂ ਮਾਰਦੀਆਂ ਇਹਨੂੰ। ਤੇ ਦੋ ਮੱਝਾਂ ਦਾ ਸਮਾਨ ਹੈ ਜੀ ਇਹ। ਦੋਨੇ ਮਾਵਾਂ ਧੀਆਂ ਨੂੰ ਪਾਵਾਂਗੇ, ਇੱਕ ਆਪਣੀ ਜਿਹੜੀ ਪਹਿਲਾਂ ਝੋਟੀ ਸੂਈ ਉਹਨੂੰ, ਇੱਕ ਉਹਦੀ ਮਾਂ ਨੂੰ, ਦੋਨਾਂ ਨੂੰ ਪਾਵਾਂਗੇ। ਤੇ ਉਹਨਾਂ ਨਾਲ ਆਪਾਂ ਦੁੱਧ ਵੀ ਨਾਪਾਂਗੇ ਵੀ ਕਿੰਨਾ ਕਿੰਨਾ ਦੁੱਧ ਵੱਧਦੀਆਂ ਨੇ ਇਹ। ਸ਼ਾਮ ਵਾਲਾ ਤਾਂ ਆਪਾਂ ਨਾਪ ਲਿਆ ਸੀ, ਸਵੇਰ ਵਾਲਾ ਰਹਿ ਗਿਆ, ਸਵੇਰ ਵਾਲਾ ਵੀ ਨਾਪਾਂਗੇ ਆਪਾਂ ਹੁਣ ਦੁੱਧ, ਫਿਰ ਪਤਾ ਲੱਗੂ ਜੀ ਕਿੰਨਾ ਦੁੱਧ ਵੱਧਦੀਆਂ ਨੇ ਇਹਦੇ ਨਾਲ। ਤੇ ਬਾਕੀ ਆਪਾਂ ਫੀਡ ਕਰਾਈ, ਉਹਦੇ ਨਾਲ ਵੀ ਆਪਣਾ ਫੈਂਟ ਦਾ ਬਹੁਤ ਫਰਕ ਪੈ ਗਿਆ ਜੀ। ਪਹਿਲਾਂ ਫੈਂਟ ਬਹੁਤ ਘੱਟ ਆਉਂਦੀ ਸੀਗੀ, ਹੁਣ ਫੈਂਟ ਆਪਣੀ ਪਚੱਤਰ ਆਉਣ ਲੱਗ ਗਈ ਤੇ ਪੈਂਹਠ ਰੁਪਏ ਆਪਣਾ ਦੁੱਧ ਲੱਗ ਜਾਂਦਾ। ਪਹਿਲਾਂ ਇੱਥੇ ਕਹਿੰਦੇ ਸੀ ਪੰਜਾਹ ਰੁਪਏ, ਪਿੰਡ 'ਚ ਤਾਂ ਕਹਿੰਦੇ ਸੀ ਪੰਜਾਹ ਰੁਪਏ ਦੁੱਧ ਪਾ ਦਿਓ, ਪੰਜਾਹ ਪਚਵੰਜਾ, ਦੂਜਾ ਦੇ ਨਹੀਂ ਚੱਕਦੇ ਸੀਗੇ। ਤੇ ਹੁਣ ਆਪਾਂ ਜਾਖਲ ਦੁੱਧ ਪਾ ਕੇ ਆਉਂਦੇ ਹਾਂ ਜੀ, ਪਚੱਤਰ ਆਪਣੀ ਫੈਂਟ ਆ ਜਾਂਦੀ ਦੁੱਧ ਦੀ ਤੇ ਪੈਂਹਠ ਰੁਪਈਆ ਵਾਂਗੂ ਲੱਗ ਜਾਂਦਾ ਜੀ। ਕਿਤੇ ਮਾੜਾ ਮੋਟਾ ਘੱਟੋ ਪੈਂਹਠ ਰੁਪਏ ਆਪਾਂ ਕਹਿ ਦਾਂਗੇ, ਸਾਡਾ ਵੀ ਉੱਕਾ ਬੁੱਕਾ ਪੈਂਹਠ ਰੁਪਏ ਬੰਨ ਲਓ ਵੀ, ਬਾਕੀ ਫੈਂਟ ਚੈੱਕ ਕਰ ਲਿਆ ਕਰੋ ਆਪਦੀ ਵਿੱਚ ਦੀ। ਤੇ ਫੀਡ ਨਾਲ ਫੈਂਟ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.